ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੋਨੂ ਕੋਲ ਆਇਆ ਦੋਸਤੋ, ਵਪਾਰ ਦਾ ਕੰਮ ਆ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੇ ਆ। ਨਵੇਂ ਪਸ਼ੂ ਜਦੋਂ ਆਉਂਦੇ ਆ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਠੀਕ ਹੈ ਜੀ। ਅੱਜ ਇਸ ਕਵਰੇਜ ਵਿੱਚ ਟੋਟਲ 3 ਨਗ ਤੁਹਾਨੂੰ ਦਿਖਾਉਣੇ ਆ। 2 ਵਹਿੜਾਂ ਸੂਈਆਂ ਨੇ, ਇੱਕ ਗੱਬਣ। ਠੀਕ ਹੈ, 3 ਨਗ ਨੇ। ਤਿੰਨੇ ਨਗਾਂ ਦੀ ਡਿਟੇਲ ਆਪਾਂ ਵੀਰ ਸੋਨੂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਪਹੁੰਚ ਤੁਸੀਂ ਪਿੰਡ ਲੌਕੇ ਕਰਨੀ ਹੈ, ਕੈਰੋਂ ਬਿਲਕੁਲ ਲਾਗੇ ਆ, ਸਰਹਾਲੀ ਮੰਡ ਪਿੰਡ ਥੋੜੀ ਦੂਰੀ ਤੇ ਆ। ਠੀਕ ਹੈ ਜੀ। ਤੇ ਆਓ ਲੈਂਦੇ ਆ ਵਧੇਰੇ ਡਿਟੇਲ, ਕਰਦੇ ਆ ਗੱਲਬਾਤ ਵੀਰ ਸੋਨੂ ਦੇ ਨਾਲ। ਸੋਨੂ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਸੋਨੂ ਬਾਈ?
ਹਾਂਜੀ, ਠੀਕ ਹੈ ਭਾਜੀ।
ਲਓ ਦੋਸਤੋ, ਤਿੰਨ ਨਗ ਨੇ ਤੇ ਸੋਨੂ ਵੀਰ ਅੱਜ ਤਿੰਨੇ ਪਸ਼ੂ ਆਪਣੇ ਕੋਲ, ਇੱਕ ਗੱਬਣ ਬਾਕੀ ਦੋ ਸੂਈਆਂ।
ਹਾਂਜੀ ਹਾਂਜੀ, ਉਹ ਵੀ ਵੈੜ ਸੂਈ ਆ, ਵੀ ਕੱਲ ਸੂਈ ਆ ਇੱਕ ਵੇਲੇ।
ਠੀਕ ਹੈ ਜੀ।
ਆਹ ਗੱਬਣ ਹੈ ਤਿਆਰ।
ਠੀਕ ਹੈ ਜੀ। ਜਿਹੜੀ ਹੁਣ ਆਪਾਂ ਪਹਿਲੇ ਨੰਬਰ ਤੋਂ ਸ਼ੁਰੂਆਤ ਕਰਨੀ ਹੈ, ਇਹ ਗੱਬਣ।
ਇਹ ਗੱਬਣ ਹੈ।
ਇਹ ਸੂਆ ਕਿੰਨਵਾਂ ਸੂੰਦੀ ਵੀਰ?
ਇਹ ਤੇ ਸੰਧੂ ਸਾਹਿਬ ਇਹੋ ਜੀ ਗੱਲ ਆ ਕਿ ਉਹ ਆਂਦੇ ਜਿੰਨੇ ਲਾੜੇ ਨਾ, ਆਂਦਾ ਘੜੇ ਜਿੱਡਾ ਲੇਵਾ ਲਾਉਂਦੀ ਆ। ਮੈਂ ਉਹ ਤਾਂ ਸਾਨੂੰ ਪਤਾ, ਸਾਨੂੰ ਦਓ, ਮੈਂ ਕਿਹਾ ਕੋਈ ਮੰਗੂਗਾ ਤੁਸੀਂ ਆ ਕੇ ਤੋਰੀਏ।
ਹਾਂ, ਹਾਂਜੀ, ਤੋਰ ਦੋ ਜੀ। ਆ ਸੂਆ ਵੀਰ ਸੋਨੂੰ ਦੂਜਾ ਸੂੰਦੀ ਹੈ।
ਖਾਸ ਜੀ ਦੂਜਾ।
ਲਓ ਜੀ, ਦੂਜਾ ਸੂਆ ਦੋਸਤੋ ਇਹ ਵੈੜ ਨੇ ਸੂਣਾ, ਹਜੇ ਦਿਨ ਲੈਂਦੀ ਹੈ। ਠੀਕ ਹੈ ਜੀ। 10 ਲੈ ਜੇ, 8 ਲੈ ਜੇ, 12 ਲੈ ਜੇ, ਹਜੇ ਦਿਨ ਲੈਂਦੀ ਹੈ। ਬਾਕੀ ਵੇਖਦੇ ਆ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ। ਦਿਨ ਲੈਂਦੀ ਆ, ਲੜਾਂ ਲੁੜਾਂ ਕਾਫੀ ਜ਼ਿਆਦੀਆਂ, ਢਿੱਲ ਕਾਫੀ ਆ।
ਸੋਹਣਿਆ ਮੋਟਰਸਾਈਕਲ ਅੰਦਰ ਲਾ ਦੇ।
ਆ ਲਓ, ਠੀਕ ਹੈ। ਅੱਛਾ ਸੋਨੂੰ ਵੀਰ, ਲੈ ਜੂਗੀ ਦਿਨ ਹਜੇ ਘੱਟੋ ਘੱਟ 10 12 ਕਾ?
ਹਾਂਜੀ, 10 11 ਦਿਨ ਰਹਿੰਦੇ ਆ ਜੀ।
10 11।
ਬਾਕੀ ਠੰਡੀ ਧੀਰੀ ਆ, ਬੰਦ ਹੀ ਬਹੁਤ ਹੈ। 13 14 ਕਿਲੋ ਨੇ ਪਹਿਲਾਂ ਨੇ ਦਿੱਤਾ ਭਾਜੀ।
ਅੱਛਾ,
ਤੇ ਦੂਜੇ ਤੇ ਚਲੋ ਆਸ ਕਰਦੇ ਆ ਕਿ ਅੱਗੇ ਸੇਵਾ ਦੀ ਗੱਲ ਹੁੰਦੀ ਹੈ।
ਹਾਂ ਹੈ, ਠੰਡੀ ਠੁੱਡੀ ਆ ਪੂਰੀ।
ਤੇ ਬਾਂਹ ਬਰਫ ਵਰਗੀ ਜੀ,
ਅੱਛਾ ਲਓ ਜੀ। ਸੋ ਥਣ ਵੀ ਦੋਸਤੋ ਪੂਰਾ ਹੱਥੀ ਚਵਾਈ ਵਾਲਾ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ।
ਬਹੁਤ ਵਧੀਆ ਚਾਹ।
ਤਾਂ ਦਿਨ ਹਜੇ ਲੈਂਦੀ ਆ, ਉਸ ਹਿਸਾਬ ਨਾਲ ਤੁਸੀਂ ਆਪਦਾ ਹਿਸਾਬ ਕਿਤਾਬ ਲਾ ਲਿਓ, ਆਈਡੀਆ ਲਾ ਲਿਓ। ਠੀਕ ਆ ਜੀ। ਦਿਨ 10 ਲੈ ਜੇ, 12 ਲੈ ਜੇ, ਬਾਕੀ ਦਿਨਾਂ ਦੇ ਹਿਸਾਬ ਨਾਲ ਪੂਰੀ ਬਣ ਕੇ ਤਿਆਰ ਹੋ ਜਾਊਗੀ। ਦੂਜਾ ਸੂਆ। ਤੇ ਸੋਨੂੰ ਵੀਰੇ ਦੇਣੀ ਕਿੰਨੇ ਦੀ ਆਪਾਂ, ਲੈਣ ਦੇਣ ਕੀ ਕਰਦੇ ਇਹਦਾ ਮੁੱਲ?
ਮੁੱਲ ਤੇ ਭਾਵੇਂ ਸੰਧੂ ਸਾਹਿਬ 65 ਕਰਾ ਲਓ, 55,000 ਦੇ ਵਿੱਚ ਮਾਨਤਾਨ ਹੋ ਜੀ।
ਆਹ 55 ਚੋਂ।
ਹਾਂਜੀ, ਵੈੜ ਵੀ ਬਹੁਤ ਚੰਗੀ,
ਠੀਕ ਹੈ ਜੀ। ਬਾਕੀ ਤਿੱਪਣ ਤੁੱਪਣ ਆਪਣੀ ਪੂਰੀ ਤਸੱਲੀ।
ਫੁੱਲ ਗਰੰਟੀ ਭਾਜੀ, ਫੁੱਲ।
ਠੀਕ ਹੈ ਜੀ। ਲਓ ਦੋਸਤੋ, 55,000 ਦੇ ਵਿੱਚੋਂ ਹਾਂ ਨਾ ਜਿਹੜੀ 55,000 ਦੇ ਵਿੱਚੋਂ ਕੋਈ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ। ਬਾਕੀ ਥਣ ਹੱਥੀ ਚਵਾਈ ਵਾਲਾ, ਠੀਕ ਹੈ ਜੀ। ਹਜੇ ਦਿਨ 10 12 ਹੋ ਸਕਦਾ 12 ਦੇ 14 ਵੀ ਲੈ ਜੇ, ਦਿਨ ਲੈਂਦੀ ਆ, ਦਿਨਾਂ ਦੇ ਹਿਸਾਬ ਨਾਲ ਪੂਰਾ ਬਣੂਗੀ। ਬਾਕੀ ਲਾਏ ਬਣਾਏ ਪਈ ਆ, ਲਾਉਣਾ ਲੂਣਾ ਬਿਲਕੁਲ ਸ਼ੁਰੂ ਕੀਤਾ। ਠੀਕ ਆ। ਆਹ ਮੂੰਹ ਮੱਥੇ ਦੀ ਜੇ, ਠੀਕ ਆ। ਤੇ ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਦੇ ਕੁਝ HF ਦਾ ਤੁਸੀਂ ਕ੍ਰੋਸ ਮੰਨ ਸਕਦੇ ਜੇ।
ਠੀਕ ਆ। ਅੱਛਾ ਸੋਨੂੰ, ਇੱਕ ਵੀਰ ਜਿਹੜੀ ਸੈਕਿੰਡ ਨੰਬਰ ਤੇ ਆ ਵੈੜ ਆਪਣੇ ਕੋਲ ਆ।
ਹਾਂਜੀ, ਸੋਨੂੰ ਖੋਲੀ ਵੀਰ।
ਇਹ ਸੂਈ ਹੈ?
ਇਹ ਭਾਜੀ ਸੰਧੂ ਸਾਹਿਬ ਕੱਲ 12 ਵਜੇ ਦੀ ਸੂਈ ਆ।
ਅੱਛਾ, ਕੱਲ ਹੀ ਸੂਈ ਆ।
ਕੱਲ ਹੀ 12 ਵਜੇ ਦੀ ਸੂਈ ਆ।
ਅੱਛਾ ਜੀ।
ਤੇ ਚੋਣ ਚਾਣ ਬੜੀ ਵਧੀਆ ਨਿਕਲੀ ਆ।
ਅੱਛਾ, ਮਗਰ ਬੱਚਾ ਬੱਚਾ ਆ ਗਿਆ?
ਹਾਂਜੀ ਹਾਂਜੀ, ਬੱਚਾ ਆ ਗਿਆ।
ਲਓ ਜੀ, ਮਗਰ ਬੱਚਾ, ਕੱਲ ਹੀ ਸੂਈ ਆ, ਸੂਆ ਹੋਊਗਾ ਤੀਜਾ ਕਿ ਸੋਨੂੰ ਵੀਰ?
ਹੋ ਸਕਦਾ ਬਈ ਉਹ ਘਰ ਵਾਲੇ ਤੇ ਇਹ ਗੱਲ ਆਂਦੀ ਸੀਗੀ, ਜਾਪਦਾ ਤੇ ਆਪਾਂ ਨੂੰ ਵੀ ਦੂਜਣੀ ਆ ਭਾਜੀ। ਉਦਾਂ ਕਈ ਵਾਰ ਅਗਲੇ ਦੀ ਹੁੰਦੀ ਕਿ ਦੱਬਾ ਦੁੱਬਾ ਮਾਰ ਜਾਂਦੇ, ਸਾਨੂੰ ਇਹ ਵੀ ਨਹੀਂ ਪਤਾ ਵਿੱਚੇ ਗਿਣ ਲੈਂਦੇ।
ਆ ਬਿਲਕੁਲ ਜੀ ਬਿਲਕੁਲ। ਅੱਛਾ ਸੋਨੂੰ ਵੀਰ, ਕੱਲ ਸੂਈ ਆ ਤੇ ਬੌਲਾ ਦੋ ਡੰਗ ਚੋਆਈ ਹੋ ਗਈ ਦੋ ਟਾਈਮ।
ਇੱਕ ਡੰਗ ਸਵੇਰ ਸਾਰੀ ਖਾਲੀ ਕਰਤੀ ਆ ਜੀ।
ਅੱਛਾ ਜੀ।
ਹਾਂ।
ਲਓ ਜੀ।
ਆਪਾਂ ਹੁਣ ਫਿਰ ਧਾਰਾ ਮੈਂ ਰੋਕ ਰੋਕ ਦਾ ਥਣ ਬਹੁਤ ਵਧੀਆ, ਮਗਰੋਂ ਭਾਵੇਂ ਥਣ ਜਾਪਦੇ ਅਗਲੇ ਪਾਸੇ ਬਹਿ ਕੇ ਵੇਖੋ ਖਿਲਾਰੀ ਥੋੜੇ।
ਆ ਲਓ ਜੀ, ਠੀਕ ਆ।
ਥਾਣੇ ਬਹੁਤਾ ਹੀ ਘੈਂਟ ਆ।
ਆ ਦੇਖੋ ਜੀ, ਠੀਕ ਆ। ਸੋ ਥਣ ਜਿਹੜਾ ਦੋਸਤੋ ਤੁਸੀਂ ਸਾਹਮਣੇ ਦੇਖ ਰਹੇ ਜੀ, ਠੀਕ ਆ।
ਹੋ ਜਾਓ ਸੰਧੂ ਸਾਹਿਬ ਮੜਾ ਜਿਹਾ ਲਾਗੇ
ਆ ਲਓ ਜੀ,
ਡੱਕ ਰੱਖ।
ਠੀਕ ਹੈ ਜੀ, ਤੋਰ ਲਈਏ। ਲਓ ਦੋਸਤੋ, ਕੱਲ ਵੈੜ ਸੂਈ ਹੈ, ਸੂਆ ਕੋਈ ਦੂਜਾ ਕੋਈ ਤੀਜਾ, ਆਪਦੀ ਸਮਝ ਤੁਸੀਂ ਵੇਖਿਆ ਕਰੋ, ਠੀਕ ਹੈ। ਤੀਜਾ ਮੰਨ ਲਓ, ਦੂਜਾ ਮੰਨ ਲਿਓ, ਬਾਕੀ ਸੂਸਵਾ ਦੇ ਵਿੱਚ ਆ। ਬਾਕੀ ਥਣ ਚੱਡੇ ਦੀ ਕਾਫੀ ਖਬਰਦਾਰ ਆ, ਵੱਡੇ ਲੇਵੇ ਦੇ ਵਿੱਚ ਆ। ਤੇ ਬਾਕੀ ਦੁੱਧ ਜਿਹੜਾ ਵਧੀਆ ਚਵਾ ਦੂਗੀ, ਅੱਗੇ ਕੋਈ ਵੀਰ ਸਾਂਭਣ ਵਾਲਾ ਲੈ ਗਿਆ, ਸੇਵਾ ਵਾਲਾ ਲੈ ਗਿਆ, ਦੁੱਧ ਚਵਾ ਦੂਗੀ ਚੰਗਾ, ਠੀਕ ਆ। ਇੱਕ ਰੰਗ ਬਿਲਕੁਲ ਕਾਲੀ ਹੈ, ਬਲੈਕ ਰੰਗ ਦੇ ਵਿੱਚ। ਬੱਚਾ ਇਹਦਾ ਉਹ ਬੈਠਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਅੱਛਾ ਸੋਨੂੰ ਵੀਰ, ਕੀ ਮੰਗ ਕਰਦੇ ਆਂ ਦੀ, ਕੀ ਡਿਮਾਂਡ ਰਹੂਗੀ?
ਭਾਅ ਕਰਦੇ ਆ ਬਿਲਕੁਲ ਛੋਟੀ ਛੋਟੀ ਜਿਹਾ, ਭੈਣ ਭਰਾ ਭੱਜ ਭੱਜ ਆਵੇ।
ਆ
ਇਹਦਾ ਮੁੱਲ ਤੇ ਉਦਾਂ ਭਾਜੀ ਰੱਖਿਆ 65,000 ਤੇ 50,000 ਦੇ ਵਿੱਚ ਮਾਨਤਾਨ ਕਰਾ ਦਿਆਂਗੇ ਭਾਜੀ ਹਿਸਾਬ ਕਿਤਾਬ ਨਾਲ।
ਹਾਂਜੀ, 50,000 ਚੋਂ।
ਹਾਂਜੀ ਹਾਂਜੀ, ਵੈਟ ਬਹੁਤ ਚੰਗੀ ਹੈ ਜੀ, ਦੇਖੋ ਬੜੀ ਖਰੀ ਵੇਰੇ, ਮੱਝਾਂ ਮੁੱਝਾਂ ਕਰਕੇ ਕਾਹਲੀਆਂ ਪੈਂਦੀਆਂ।
ਹਾਂ, ਲਓ ਜੀ, 50,000 ਦੇ ਵਿੱਚੋਂ ਦੋਸਤੋ ਛੋਟ ਛਾਪਾ ਹੋ ਜਾਊਗਾ। ਸੋ ਬੌਲੇ ਤੇ ਆ, ਬੌਲੇ ਤੇ ਕੋਈ ਵੀਰ ਆਪਣੀ ਚੋ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ।
ਮੁੱਲ ਵੀ 65 ਨੂੰ ਆਂਦਾ ਸੀ,
ਹਾਂ, ਆਹ ਦੇਖੋ, ਠੀਕ ਆ। ਬਾਕੀ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਇਹਨੂੰ ਕੋਈ।
ਲੋੜ ਹੀ ਕੋਈ ਨਹੀਂ।
ਹਾਂ
ਉਹਦਾ ਨਿਆਣੇ ਗਾਵਾਂ ਨਿਆਣੇ ਦੀ ਹੁੰਦੀਆਂ, ਤੁਹਾਨੂੰ ਪਤਾ ਭਾਜੀ ਹੈ,
ਹਾਂ, ਜਿੰਨਾ ਮਰਜ਼ੀ ਠੰਡਾ ਪਸ਼ੂ ਚੱਲ ਪਾ ਹੀ ਲੈਂਦੇ ਹਰ ਕੋਈ,
ਪਾ ਹੀ ਲੈਂਦੇ ਹਰ ਕੋਈ।
ਬਿਲਕੁਲ। ਲਓ ਦੋਸਤੋ, ਆਹ ਥਣ ਬੈਕ ਸਾਈਡ ਤੋਂ, ਠੀਕ ਆ ਜੀ, ਬਿਲਕੁਲ ਫਾੜੀ ਵਾਲਾ ਚੱਡਾ।
ਐਂਦੀ ਆਜੋ ਸੰਧੂ ਸਾਹਿਬ, ਐਂਦੀ ਆਜੋ।
ਤੇ ਆਹ ਇੱਕ ਬਹਿਣੀ ਵਾਲੀ ਸਾਈਡ ਤੋਂ ਜੇ। ਠੀਕ ਹੈ ਜੀ, ਲਿਆਓ ਮੋੜ ਦਈਏ।
ਠੀਕ ਹੈ ਜੀ। ਲਓ ਦੋਸਤੋ, ਇਹ 50,000 ਦੀ ਮਿਲ ਜੂਗੀ, ਠੀਕ ਹੈ ਜੀ। ਵਿੱਚੋਂ ਕੋਈ ਛੋਟ ਛੱਪਾ, ਕੋਈ ਮਾਣ ਤਾਨ ਮੌਕੇ ਤੇ ਹੋ ਜਾਊਗਾ 50,000 ਦੇ ਵਿੱਚੋਂ। ਵੱਛਾ ਮਗਰ ਤੇ ਵੱਛਾ ਬਿਲਕੁਲ ਆ ਤੁਹਾਨੂੰ ਦਿਖਾ ਦਿੰਦੇ ਆ ਵੱਛਾ ਜੀ।
ਇਹ ਨਾ ਕੀ ਹੁੰਦਾ ਸੰਧੂ ਸਾਹਿਬ, ਵੇਚਣ ਵਾਲਾ ਬੰਦਾ ਵੀ ਲੈ ਜਾਊਗਾ ਨਾ, ਉਹ ਬਾਈ ਕਰ ਸਕਦਾ ਇਸ ਤੋਂ।
ਆਹ ਹਾਂ,
ਮੁੱਲ ਤੇ ਜਿਹੜਾ ਲੋਕੀ 70 75 ਵੀ ਪਾਈ ਜਾਂਦੇ, ਆਪਾਂ ਵੀ ਚਲੋ ਪਹਿਲਾਂ 65 ਮੰਗਿਆ, ਫਿਰ ਮੈਂ ਨਹੀਂ 50,000 ਰੁਪਏ ਦੀ ਵੈੜ ਦੇ ਵਿੱਚ ਮਾਨਤਾਨ ਕਰਦੇ ਆ।
ਆ ਨਹੀਂ ਬਿਲਕੁਲ ਜੀ, ਬਿਲਕੁਲ ਪੋਲਾ ਜਿਹਾ ਪੜਤਾ ਰੱਖ ਕੇ ਜਿਹੜਾ ਵੀ ਅੱਗੇ ਕੋਈ ਜਲਪਾ ਨਹੀਂ ਕਿਸੇ ਨੇ ਲੈਣਾ ਉਹ ਵੀ ਕੱਢ ਲੇ, ਘਰੇ ਲੈ ਕੇ ਜਾਂਦਾ ਤੇ ਉਹਨੂੰ ਬਿਲਕੁਲ ਸਵਾਲਾ ਪਸ਼ੂ ਮਿਲੇ ਹੈ।
ਤੇ ਹਾਂ ਬੋਲ। ਹੁਣ ਅੱਜ ਕੱਲ੍ਹ ਕੰਮ ਇਹ ਕੀ ਤੁਰ ਪਿਆ, ਸਾਰਾ ਮੁਲਕ ਹੀ ਹੋ ਗਿਆ।
ਹਾਂ
ਇੱਕ ਮੱਝ ਵੇਖੀ ਘਰ ਦੀ, ਚੱਲ ਤੂੰ ਚੱਲ ਤੂੰ, ਠਾ ਠਾ ਲਾ ਤੇ ਗੱਲ ਕੱਖ ਵੀ ਨਹੀਂ।
ਹਾਂ ਹਾਂ। ਅੱਛਾ ਸੋਨੂੰ, ਇੱਕ ਜਿਹੜੀ ਆਹ ਵੱਛੀ ਆਪਣੇ ਕੋਲ ਖੜੀ ਹੈ, ਇਹ ਵੱਛੀ ਇਹ ਵੀ ਸੇਲ ਦੇ ਲਈ ਅਵੇਲੇਬਲ ਆ?
ਹਾਂਜੀ ਹਾਂਜੀ ਹਾਂਜੀ, ਇਹ ਸੇਲ ਵਾਸਤੇ ਜੀ।
ਅੱਛਾ ਜੀ, ਇਹਦਾ ਸੂਆ ਕਿੰਨਵਾਂ ਆਪਣੇ ਕੋਲ?
ਦੋ ਹਾਲੇ ਤੇ ਭਾਜੀ ਦੋਂਦੀ ਸੂਈ ਆ।
ਦੋਂਦੀ ਆ।
ਆ ਨੇ ਕਿਹਾ
ਲੈ ਇਹਦਾ ਬੱਚਾ ਮਗਰ ਦੇ
ਆ ਆਜ ਕੱਟੀ ਵੱਛੀ।
ਵੱਛੀ ਖੜੀ।
ਹਾਂ,
ਅੱਛਾ ਅੱਛਾ, ਅੱਜ ਕਿੰਨੇ ਦਿਨਾਂ ਦੇ ਵਿੱਚ?
ਇਹਨੂੰ ਹੋ ਗਏ ਕੋਈ 12-13 ਦਿਨ।
ਲਓ ਜੀ, 12-13 ਦਿਨਾਂ ਦੀ ਸੂਈ ਹੈ, ਮਗਰ ਵੱਛੀ ਆਹ ਵੱਛੀ ਹੈ, ਠੀਕ ਹੈ ਜੀ। ਸੋ ਦੋਂਦੀ ਵੱਛੀ ਦੋਸਤੋ ਸੂਈ ਆ, ਪਹਿਲਾਂ ਪਲੂਣ ਵੱਛੀ ਸੂਈ ਆ, ਠੀਕ ਹੈ, ਦੋਂਦੀ ਵੱਛੀ ਆ। ਦਿਨ ਵੀਰ ਸੋਨੂੰ ਇੱਕ ਵਾਰੀ ਫੇਰ ਦੱਸ ਦੇ, 20 ਕਿ 15 ਕਿ 10 12 ਦਿਨ ਹੋਏ ਆ?
ਬਸ ਇੰਨੇ ਕੀ ਆ ਜੀ, ਕੋਈ 11-12 ਦਿਨ।
ਅੱਛਾ, ਤੇ ਦੁੱਧ ਕਿੰਨੇ ਕਿਤੇ ਆ ਗਈ ਆ?
ਦੁੱਧ ਭਾਜੀ ਦਾ ਮਿਨੀਮਮ ਜਿਹੜਾ ਹੈਗਾ ਨਾ 13 ਕਿਲੋ ਦੁੱਧ ਜੀ, ਗਰੰਟੀ ਵਾਲੀ ਫੁੱਲ। ਮੈਂ ਤੁਹਾਨੂੰ ਪਤਾ ਕਦੇ ਦੁੱਧ ਝੂਠ ਨਹੀਂ ਮਾਰਿਆ।
ਹਾਂਜੀ, ਖੋਲੋ ਵੀਰ, ਖੋਲੋ, ਵੈਰ ਖੋਲੋ, ਖੋਲੋ, ਠੀਕ ਆ।
ਤੋਰ ਦੇ
ਸੋ ਦੋਸਤੋ 12 13 12 13 ਕਿਲੋ ਜਿਹੜਾ ਇਹਦੇ ਥੱਲੇ ਹੁਣ ਦੁੱਧ ਹਾਜ਼ਰ ਆ।
ਹੌਲੀ
ਦੋਂਦੀ ਵੱਛੀ ਆ, ਪਿਓਰ ਦੋ ਦੰਦ ਆ, ਠੀਕ ਆ ਜੀ। ਬਾਕੀ ਨਵੀਂ ਆ, ਬੋਦੀ ਵਾਲੀ ਵੱਛੀ ਆ, ਕੱਦ ਕੁੱਦ ਕਾਫੀ ਸੋਹਣਾ, ਵੱਡੇ ਕੱਦ ਦੇ ਵਿੱਚ।
ਅੰਦਰ ਹੀ ਲੈ ਜਾ।
ਬਾਕੀ ਹਾਈਟ ਕੱਦ ਦੀ ਦੋਸਤੋ ਕਾਫੀ ਖੂਬਸੂਰਤ ਆ, ਵੱਡੇ ਕੱਦ ਕਾਠ ਦੇ ਵਿੱਚ, ਰੰਗ ਪ੍ਰਿੰਟ ਕਾਫੀ ਸੋਹਣਾ, ਠੀਕ ਆ ਜੀ। ਪ੍ਰਿੰਟ ਵੀ ਤੁਸੀਂ ਵੇਖੋ, ਬਿਲਕੁਲ ਡੱਬੀ ਵੱਛੀ ਆ। ਥਣ ਦੇ ਵਿੱਚ ਕਾਫੀ ਖੂਬਸੂਰਤ, 12 ਕਿਲੋ ਦੁੱਧ ਦੱਸ ਰਿਹਾ ਵੀਰ, 12 ਕਿਲੋ ਦਾ ਚਵਾ ਜਿਹੜਾ ਇਹਦੇ ਥੱਲੇ ਬਿਲਕੁਲ ਜਿਹੜਾ ਹੁਣ ਹਾਜ਼ਰ ਆ। ਜਿਹੜਾ ਕਿਸੇ ਨੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੈਣੀ ਆ, ਠੀਕ ਆ ਜੀ। ਲੰਬੇ ਥਣ ਆ, ਥਣ ਲੰਬੇ ਆ, ਬਾਕੀ ਵਿਰਲਾਂ ਵਿੱਥੀ ਸੋਹਣੀ ਆ। ਮਗਰ ਵੀ ਵੱਛੀ, ਆਪ ਵੱਛੀ, ਠੀਕ ਆ ਜੀ। ਦੋਂਦੀ ਸ਼ੋਰ ਜਿਹੜੀ ਪੱਕੇ ਦੋ ਦੰਦ ਇਹ ਵੱਛੀ ਆ, ਠੀਕ ਆ ਜੀ। ਤੇ ਸੋਹਣੀ ਹਾਈਟ ਦੇ ਵਿੱਚ, ਚੋਣ ਪਸਮਾ ਜਿਹੜਾ ਉਹ ਵੀ ਚੰਗਾ। ਬਾਕੀ ਵੀਡੀਓ ਦੇ ਵਿੱਚ ਜਿੰਨੀ ਵੀ ਚਵਾਈ ਹੋ ਸਕਦੀ ਹੋਈ ਦੋਸਤੋ ਆਪਾਂ ਕਰਕੇ ਦਿਖਾ ਦਾਂਗੇ ਤੁਹਾਡੇ ਸਾਹਮਣੇ, ਠੀਕ ਹੈ ਜੀ। ਅੱਗੋਂ ਤੁਹਾਡਾ ਫਰਜ਼ ਬਣਦਾ ਕੋਈ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਸੋ ਸੌਦਾ ਕਰਨ ਤੋਂ ਪਹਿਲਾਂ ਸਾਈ ਬਿਆਨਾ ਕਰਨਾ ਕਰਕੇ ਜਿਹੜਾ ਦੋਸਤੋ ਆਪਣਾ ਤਸੱਲੀ ਆ ਉਹ ਜ਼ਰੂਰ ਕਰ ਲਿਓ। ਅੱਛਾ, ਤੇ ਸੋਨੂੰ ਵੀਰ ਦੁੱਧ ਤੁਸੀਂ ਦੱਸਤਾ 12 ਕਿਲੋ ਦੇ ਥੱਲੇ ਹੁਣ ਮੌਜੂਦ ਆ।
ਦੁੱਧ ਭਾਜੀ 12 ਆਖੂ 13 ਹੀ ਨਿਕਲੂਗਾ, ਤੇ ਫੁੱਲ ਸੇਵਾ ਦੇ ਨਾਲ 15 ਕਿਲੋ ਦੁੱਧ ਦੇ ਸਕਦੀ ਵੱਛੀ।
ਆਹ ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਦੋਸਤੋ, ਵੈਸੇ ਚੋਣ ਚਾਣ ਕਿਵੇਂ ਆ ਤੁਹਾਨੂੰ ਵਿੱਚ ਆਪਾਂ ਵੀਡੀਓ ਤੇ ਚਵਾ ਕੇ ਦਿਖਾਵਾਂਗੇ ਇੱਕ ਵਾਰੀ। ਤੇ ਸੋਨੂੰ ਇੱਕ ਵੀਰ ਦਾ ਮੁੱਲ ਦੱਸ ਦੇ ਵੀ ਕੀ ਲੈਣ ਦੇਣ ਕਰਦੇ ਆ।
ਯਾਰ, ਮੰਗਣ ਨੂੰ ਭਾਵੇਂ 70 75 ਮੰਗ ਲਈ, ਕੋਈ ਫਾਇਦਾ ਨਹੀਂ ਹੈ।
ਹਾਂ
ਇਹ ਆਪਾਂ ਰੱਬ ਤੁਹਾਡਾ ਭਲਾ ਕਰੇ, 2 ਘੱਟ 60 ਦੀ ਦੇ ਦਿਆਂਗੇ, ਮਾਨ ਤਾਨ ਕਰ ਦਿਆਂਗੇ ਸਰਪੰਚ ਸਾਹਿਬ।
ਠੀਕ ਹੈ ਜੀ।
ਹਾਂਜੀ
ਲਓ ਜੀ, ਠੀਕ ਹੈ, 2000 ਘੱਟ 60,000 ਦੀ, 58,000 ਦੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ।
ਚੰਗੀ ਵੱਛੀ, ਬਹੁਤ ਚੰਗੀ ਆ।
ਬਾਕੀ ਵੱਛੀ ਤੁਸੀਂ ਦੇਖ ਲਈਏ ਦੋਸਤੋ, ਦੋਂਦੀ ਵੱਛੀ ਆ, ਮੂੰਹੋਂ ਦੰਦੀ, ਦੋ ਦੰਦ ਆ, ਠੀਕ ਆ ਜੀ, ਪਿਓਰ ਦੋ ਦੰਦ ਆ। ਬਾਕੀ ਕੋਈ ਵੀਰ ਇੱਥੇ ਆਪਦੀ ਮੂੰਹ ਪੱਟ ਕੇ ਆਪਦੀ ਤਸੱਲੀ ਕਰ ਸਕਦਾ, ਚੋ ਕੇ ਤਸੱਲੀ ਕਰ ਸਕਦਾ, ਠੀਕ ਆ ਜੀ।
ਆਪ
ਬਿਲਕੁਲ ਨਵੀਂ ਵੱਛੀ ਆ, ਸੋਹਣੇ ਕੱਦ ਕਾਠ ਦੇ ਵਿੱਚ।
ਆ ਸ਼ਾਹ ਜੀ, ਆਹ ਚੀਜ਼ਾਂ ਨਹੀਂ ਲੱਭਦੀਆਂ ਦੋਂਦੀਆਂ ਚੌਗੀਆਂ।
ਬਾਕੀ ਲੇਵੇ ਦੀ ਕਾਫੀ ਸੋਹਣੀ। ਨਿੱਕੇ ਨਿੱਕੇ ਥਣ ਹੁੰਦੇ ਨਾਰਮਲ, ਬਾਕੀ ਪੂਰੇ ਲੰਬੇ ਥਣ ਆ, ਠੀਕ ਹੈ ਜੀ, ਚਾਰੇ ਥਣ ਆ ਪੂਰੇ ਲੰਮੇ। ਆਹ ਵੇਖੋ, ਜਿਹੜੇ ਪਾਸਿਓਂ ਮਰਜ਼ੀ ਦੇਖ ਲਓ, ਇੱਕੋ ਜਿਹੇ ਥਣ ਆ, ਲੰਮੇ, ਹੱਥੀ ਚਵਾਈ ਵਾਲੇ। 12 13 12 13 ਕਿਲੋ ਜਿਹੜਾ ਦੁੱਧ ਹੁਣ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਮਗਰ ਵੱਛੀ ਆ, ਫੀਮੇਲ ਕਾਫ ਇਸ ਵੈੜ ਦੇ ਮਗਰ, ਠੀਕ ਆ ਜੀ। ਸੋ 58,000 ਦੀ ਲੈਣ ਦੇਣਾ, ਬਾਕੀ ਮੌਕੇ ਤੇ ਕੋਈ ਹੋਰ ਥੋੜਾ ਬਹੁਤਾ 19 21 ਵਿੱਚੋਂ ਮਾਣ ਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ।
ਬਾਕੀ ਭਾਜੀ ਦੁੱਧ ਐਂ ਦਿੰਦੀ ਜਾਂ ਬਾਲਟੀ 'ਚ ਬੱਚੇ ਚੋਂ ਕੱਢ ਲਿਆਂਦੀ ਸੀ।
ਅੱਛਾ ਅੱਛਾ ਜੀ।
ਬੜੀ ਚੋਣ ਚਾਣ, ਬੜੀ ਸਾਫ ਸੁਥਰੀ।
ਠੀਕ ਆ, ਠੀਕ ਆ। ਅੱਛਾ ਸੋਨੂੰ ਵੀਰੇ, ਆਪਣੇ ਕੋਲ ਅੱਜ ਤਿੰਨ ਨਗ ਨੇ।
ਆਪਣੇ ਕੋਲ ਤਿੰਨ ਆ ਗਿਆ, ਦੋ ਦੇ ਸੂਏ ਤੇ ਇੱਕ ਪੱਲੀ ਗੱਭਣ ਆ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇਹ ਤਿੰਨ ਪਸ਼ੂ ਦਿਖਾਉਣੇ ਸੀਗੇ ਤੁਹਾਨੂੰ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।